ਮਜੀਠਾ ਦੇ ਪਿੰਡ ਰੋਮਾਣਾ ਚੱਕ 'ਚ ਗੁਰਦੁਆਰਾ ਸੰਗਤਸਰ ਵਿੱਚ ਦੋ ਦਰਜਨ ਤੋਂ ਵੱਧ ਲੋਕ ਹਥਿਆਰਾਂ ਸਮੇਤ ਦਾਖਲ ਹੋ ਗਏ, ਜਿਸ ਉੱਤੇ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਕੁਝ ਲੋਕਾਂ ਨੂੰ ਹਿਰਾਸਤ ਵਿੱਚ ਲਿਆ ਗਿਆ। ਉਧਰ ਇਸ ਬਾਰੇ ਗੱਲਬਾਤ ਕਰਦੇ ਹੋਏ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਬਾਬਾ ਸਤਿੰਦਰ ਸਿੰਘ ਹੁਣਾਂ ਨੇ ਪੁਲਿਸ ਦੀ ਇਸ ਕਾਰਵਾਈ ਤੋਂ ਅਸੰਤੁਸ਼ਟੀ ਜ਼ਾਹਰ ਕੀਤੀ ਹੈ। ਉਹਨਾਂ ਨੇ ਕਿਹਾ ਕਿ ਜੇਕਰ ਪੁਲਿਸ ਵੱਲੋਂ ਕੋਈ ਕਾਰਵਾਈ ਨਾ ਕੀਤੀ ਗਈ ਤਾਂ ਉਹਨਾਂ ਵੱਲੋਂ ਧਰਨਾ ਪ੍ਰਦਰਸ਼ਨ ਵੀ ਕੀਤਾ ਜਾਵੇਗਾ। ਤੇ ਨਾਲ ਹੀ ਉਹਨਾਂ ਨੇ ਮੌਜੂਦਾ ਆਮ ਆਦਮੀ ਪਾਰਟੀ ਦੇ ਸਰਪੰਚ ਪਰਮਿੰਦਰ ਸਿੰਘ ਹੈਪੀ ਤੇ ਜਲੰਧਰ ਦੇ ਬਾਬਾ ਭਗਵਾਨ ਸਿੰਘ ਨਾਲ ਮਿਲੀ ਭੁਗਤ ਕਰਕੇ ਗੁਰਦੁਆਰਾ ਸਾਹਿਬ ਤੇ ਕਬਜ਼ਾ ਕਰਵਾਉਣ ਦੇ ਦੋਸ਼ ਲਗਾਏ ਨੇ। ਇਸ ਬਾਰੇ ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਕੇ ਅਗਲੀ ਰਿਪੋਰਟ ਤੁਹਾਡੇ ਨਾਲ ਨਿਊਜ਼ ਹੈਡਲਾਈਨ ਟੂਡੇ ਦੇ ਮਾਧਿਅਮ ਰਾਹੀਂ ਸਾਂਝੀ ਕਰਾਂਗੇ।
ਵਾਹਿਗੁਰੂ ਖਾਲਸਾ ਫਤਿਹ। ਮੇਰਾ ਨਾਮ ਬਾਬਾ ਸਤਿੰਦਰ ਸਿੰਘ, ਮੁੱਖ ਸੇਵਾਦਾਰ ਗੁਰਦੁਆਰਾ ਕਿਲ੍ਹਾ ਕਾਲੂਗੜ੍ਹ। ਅੱਜ ਇੱਥੇ ਪਿੰਡ ਰੋਮਾਣਾ ਚੱਕ ਵਿਖੇ ਪਿੰਡ ਦਾ ਜਿਹੜਾ ਸਰਪੰਚ ਹੈ ਪਰਮਿੰਦਰ ਹੈਪੀ, ਉਹਨੇ ਤਾਲੇ ਤੋੜ ਕੇ ਗੁਰਦੁਆਰੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਹਮਲਾ ਕੀਤਾ ਹੈ। ਤੇ ਉਹਦੇ ਹਮਲੇ ਆਏ ਪੁਲਿਸ ਪ੍ਰਸ਼ਾਸਨ ਨੂੰ ਵੀ ਕਿਹਾ, 112 ਤੇ ਕਾਲ ਕਰਕੇ ਮੁੜ ਕੇ ਪ੍ਰਸ਼ਾਸਨ ਆਇਆ, ਪਰ ਸਾਡੇ ਤੇ ਦਬਾਅ ਬਣਾਇਆ ਗਿਆ ਹਰ ਵੇਲੇ ਕਿ ਤੁਸੀਂ ਇਸ ਗੱਲ ਨੂੰ ਛੱਡ ਦਿਓ, ਜਦ ਕਿ ਸਾਡੇ ਕੋਲ ਸਟੇ, ਕੋਰਟ ਦਾ ਸਟੇ ਹੈ। ਉਸ ਕੋਰਟ ਦੇ ਸਟੇ ਨੂੰ ਨਾ ਮੰਨਦਿਆਂ ਹੋਇਆਂ ਵੀ, ਪੁਲਿਸ ਦੀ ਜਾਣਕਾਰੀ ਅਨੁਸਾਰ ਵੀ ਉਸ ਬੰਦੇ ਨੇ ਤਾਲੇ ਤੋੜ ਕੇ ਸਾਡੇ ਗੁਰਦੁਆਰੇ ਤੇ ਹਮਲਾ ਕੀਤਾ। ਸਾਡੇ ਸੇਵਾਦਾਰਾਂ ਨੂੰ ਕਿਸੇ ਵੇਲੇ ਵੀ ਕਿਸੇ ਵੀ ਗੱਲ ਦਾ ਜਾਨੀ ਮਾਲੀ ਹੋਣ ਦਾ ਨੁਕਸਾਨ ਦਾ ਖਤਰਾ ਹੈ। ਸਾਡੀ ਪੁਲਿਸ ਪ੍ਰਸ਼ਾਸਨ ਅੱਗੇ, ਸਾਰਿਆਂ ਅੱਗੇ ਬੇਨਤੀ ਹੈ ਕਿ ਜਿਹੜੀ ਇਹਨਾਂ ਤੇ ਬਣਦੀ ਕਾਰਵਾਈ ਹੈਗੀ ਹੈ, ਪਰਮਿੰਦਰ ਹੈਪੀ ਦੇ ਜਿਹੜੇ ਬਣਦੇ 30-32 ਜਾਣੇ ਆ, ਉਹਨਾਂ ਤੇ ਬਰਾਬਰ ਪਰਚਾ ਕੀਤਾ ਜਾਵੇ ਤੇ ਅਰੈਸਟ ਕੀਤੇ ਜਾਣ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਜਾਂ ਅੱਗੇ ਤੋਂ ਇਹ ਕੋਈ ਘਟਨਾ ਨਾ ਹੋ ਸਕੇ।
ਇਸ ਤਰ੍ਹਾਂ ਬਾਬਾ ਜੀ, ਅੱਜ ਆਇਆ ਘਟਨਾ ਹੋਈ ਆ ਤੇ ਕੀ ਪੁਲਿਸ ਵੱਲੋਂ ਕਾਰਵਾਈ ਕੀਤੀ?
ਪੁਲਿਸ ਉਹਨਾਂ ਨੂੰ ਭਰੋਸਾ ਦੇ ਕੇ ਉਹਨਾਂ ਨੂੰ ਨਾਲ ਲੈ ਗਏ ਨੇ। ਇੱਕ ਦਿਨ ਦੋ ਜਣੇ ਅਰੈਸਟ ਕਰਕੇ ਸਾਡੇ ਕੋਲ ਐਪਲੀਕੇਸ਼ਨ ਲੈ ਗਏ ਆ, ਅਸੀਂ ਬਣਦੀਆਂ ਧਾਰਾਵਾਂ ਤਹਿਤ ਪਰਚਾ ਕਰਾਂਗੇ। ਅਗਰ ਇਹ ਨਹੀਂ ਕਰਦੇ, ਫਿਰ ਆਪਾਂ ਧਰਨਾ ਦੇਵਾਂਗੇ।
ਠੀਕ। ਤੇ ਇਹ ਬਾਬਾ ਜੀ, ਥੋੜਾ ਜਗ੍ਹਾ ਬਾਰੇ ਦੱਸ ਦਿੰਦੇ।
ਇਹ ਸੰਤ ਮਹਾਰਾਜ ਬਾਬਾ ਹਰੀ ਸਿੰਘ ਜੀ ਦਾ ਤਪ ਸਥਾਨ ਹੈ ਮੁਕੇਰੀਆਂ ਵਾਲੇ ਦਾ। ਇਹਨਾਂ ਦੇ 6-7 ਗੁਰਦੁਆਰੇ ਨੇ, ਇਹਨਾਂ ਵਿੱਚ ਇੱਕ ਆਹ ਹੈ। ਤੇ ਫਿਰ ਇਹ ਸਾਡਾ ਡਿਸਪਿਊਟ ਚੱਲ ਰਿਹਾ, ਕੋਈ ਬਾਬਾ ਭਗਵਾਨ ਸਿੰਘ ਜਲੰਧਰ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਇੰਤਕਾਲ ਆਪਣੇ ਨਾਂ ਕਰਾ ਲਏ ਸੀਗੇ। ਇਹਦਾ ਕੇਸ ਚੱਲ ਰਿਹਾ ਗੁਰਦਾਸਪੁਰ ਕੋਰਟ 'ਚ, ਚੰਦਨ ਹੰਸ ਜੀ ਕੋਰਟ 'ਚ ਕੇਸ ਚੱਲ ਰਿਹਾ। ਪਰ ਸਟੇ ਹੁੰਦਿਆਂ ਹੋਇਆਂ ਵੀ ਇਸ ਕੋਰਟ ਸਟੇ ਨੂੰ ਨਹੀਂ ਮੰਨਦਾ। ਪੁਲਿਸ ਨੂੰ ਬੇਨਤੀ ਹੈ ਕਿ ਇਹਨਾਂ ਤੇ ਪਰਚਾ ਕੀਤਾ ਜਾਵੇ, ਬਣਦੀਆਂ ਧਾਰਾਵਾਂ ਡਾਕੇ ਦਾ ਜੋ ਬਣਦਾ ਇਰਾਦਾ ਕਤਲ ਦਾ ਇਹਨਾਂ ਉੱਤੇ ਕੀਤਾ ਜਾਵੇ। ਇਹਨਾਂ ਕੋਲ ਅਸਲਾ ਸੀਗਾ, ਪਿਸਤੌਲ ਸੀ, ਦਾਤਰ ਕਿਰਪਾਨਾਂ ਸੀ, ਪਰ ਅਸੀਂ ਆਪਣੀ ਸੂਝ-ਬੂਝ ਨਾਲ ਆਪਣੇ ਬੰਦਿਆਂ ਨੂੰ ਪਿੱਛੇ ਰੱਖ ਕੇ ਜਿਹੜਾ ਨੁਕਸਾਨ ਹੋਣ ਤੋਂ ਬਚਾਉਂਦੇ ਰਹੇ। ਉਸ ਤੋਂ ਬਾਅਦ ਪੁਲਿਸ ਆਈ।
ਸਰ ਜੀ, ਮਹਾਰਾਜ ਸਾਹਿਬ ਦੇ ਨਾਂ ਤੇ, ਤੇ ਜੇਕਰ ਨਹੀਂ ਇਹਨਾਂ ਨੂੰ ਨਿਆਂ ਮਿਲਦਾ ਤਾਂ ਫਿਰ ਕੀ ਅੱਗੋਂ ਜਥੇਬੰਦੀ?
ਦੇਖੋ, ਆਏ ਜਥੇਬੰਦੀ ਨਾਲ ਧਰਨਾ ਲਾਵਾਂਗੇ, ਕੋਈ ਨਹੀਂ ਗੱਲ ਹੁੰਦੀ, ਉਹ ਤਾਂ ਸਾਡਾ ਕੋਰਟ 'ਚ ਜਿਹੜਾ ਵਾ ਕੇਸ ਚੱਲ ਰਿਹਾ।
ਅੰਡਰ ਪ੍ਰੋਸੈਸ।
ਪੁਲਿਸ ਵੱਲੋਂ ਅੱਜ ਜੋ ਕਾਰਵਾਈ ਕੀਤੀ ਗਈ ਤਾਂ ਸੰਤੁਸ਼ਟ ਹੋ?
ਅਜੇ ਤੱਕ ਤੇ ਕੋਈ ਸੰਤੁਸ਼ਟੀ ਨਹੀਂ, ਜਿੰਨ ਤੱਕ ਉਹਨਾਂ ਤੇ ਪਰਚਾ ਨਹੀਂ ਹੁੰਦਾ।
ਠੀਕ ਹੈ।
ਜਦੋਂ ਪਰਚਾ ਹੋ ਜਾਏਗਾ, ਸਾਡੀ ਸੰਤੁਸ਼ਟੀ ਹੈ ਵੀ ਸਾਨੂੰ ਭਰੋਸਾ ਦਿਆਂ ਕਿ ਕੱਲ ਤੋਂ ਮੁੜ ਕੇ ਇੱਥੇ ਕੋਈ ਹਮਲਾ ਨਹੀਂ ਹੋਏਗਾ, ਕੋਈ ਕਬਜ਼ਾ ਕਰਨ ਨਹੀਂ ਆਊਗਾ, ਕਿਸੇ ਗੱਲ ਦੀ ਜਾਨੀ ਮਾਲੀ ਜਿਹੜਾ ਨੁਕਸਾਨ ਨਹੀਂ ਹੋਏਗਾ।
ਅੱਜ ਉਹਨਾਂ ਵੱਲੋਂ ਕੀ ਗੱਲਬਾਤ ਕੀਤੀ ਗਈ ਪੁਲਿਸ ਵੱਲੋਂ?
ਪੁਲਿਸ ਐਪਲੀਕੇਸ਼ਨ ਲੈ ਗਈ ਹੈ, ਬੰਦੇ ਨਾਲ ਇੱਕ ਦੋ ਅਰੈਸਟ ਕਰਕੇ ਲੈ ਗਈ ਹੈ, ਬਾਕੀ ਜਿਹੜੀ ਬਣਦੀ ਕਾਰਵਾਈ ਹੈ ਬਾਅਦ ਚ ਕਰਦਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਗੁਰਦੁਆਰਾ ਸ੍ਰੀ ਸੰਗਤ ਸਾਹਿਬ ਜਿਹੜਾ ਰੋਮਾਣੇ ਚੱਕ ਪਿੰਡ 'ਚ ਹੈਗਾ ਆ, ਇਸ ਸੰਬੰਧ ਦੇ ਵਿੱਚ ਜਿਹੜਾ ਵਾ ਉਹ ਵਿਵਾਦ ਹੋਇਆ ਸੀ ਤੇ ਉੱਥੇ ਸਾਡੇ ਐਸਪੀ ਸਾਹਿਬ ਜਿਹੜੇ ਆ ਉਹ ਮੌਕਾ ਤੇ ਪਹੁੰਚੇ ਸੀਗੇ। ਹੁਣ ਮੈਂ ਵੀ ਆਇਆ ਇੱਥੇ ਤੇ ਇੱਕ ਜਿਹੜਾ ਵਾ ਬਾਬਾ ਜੀ ਸਤਿੰਦਰ ਸਿੰਘ ਹੁਣਾਂ ਵੱਲੋਂ ਜਿਹੜੀ ਐਪਲੀਕੇਸ਼ਨ ਦਿੱਤੀ ਗਈ ਆ ਤੇ ਉਹਦੇ ਆਧਾਰ ਤੇ ਜੋ ਵੀ ਹੈਗੀ ਆ ਉਹ ਬਣਦੀ ਕਾਰਵਾਈ ਕਰਕੇ ਤੇ ਜਿਹੜਾ ਹੈਗਾ ਵਾ ਉਹ ਮਸਲੇ ਨੂੰ ਜਿਹੜਾ ਕਰ
ਔਰ ਅੱਜ ਕਿਸ ਤਰ੍ਹਾਂ ਦੀ ਗੱਲਬਾਤ?
ਨਹੀਂ ਜੀ, ਨਹੀਂ, ਨਹੀਂ।
ਕੋਈ ਦੂਜੀ ਸੰਗਤ, ਦੂਜੇ ਮੈਂਬਰ ਵੀ ਜਿਹੜੇ ਕਿਸੇ ਕੋਈ ਆ ਗਈ ਗੱਲ ਤਾਂ ਹੁੰਦੀ।
ਨਹੀਂ, ਕੋਈ ਨਹੀਂ ਜੀ, ਉਹ ਸਾਰਾ ਅਸੀਂ ਹੁਣ ਲੈ ਲਿਆ ਸਾਰਾ, ਇਹਨਾਂ ਦੀ ਐਪਲੀਕੇਸ਼ਨ ਦਿੱਤੀ ਆ, ਜੋ ਵੀ ਉਹਦੇ ਮੁਤਾਬਕ ਬਣਦੀ ਕਾਰਵਾਈ ਕਰਾਂਗੇ।